ਇਹ ਦੇਖੋ ਜੀ, ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਆ ਕਿੰਨੀ ਤੇਜ਼ ਆ ਬਿਆਸ ਦਰਿਆ ਤੇ ਬਾਊਪੁਰ, ਕਿ ਇੱਥੇ ਤਾਂ ਕਿਸ਼ਤੀਆਂ ਲਿਆਉਣੀਆਂ ਵੀ ਬਹੁਤ ਜ਼ਿਆਦੀਆਂ ਔਖੀਆਂ। ਤੇ ਹੁਣ ਅਸੀਂ ਸਮਾਨ ਕੱਢਣ ਆਏ ਇਹਨਾਂ ਦਾ, ਮਾਤਾ ਹੁਣਾਂ ਦਾ, ਬਜ਼ੁਰਗ ਮਾਤਾ ਵਾ, ਬਾਪੂ ਆ, ਇਹਨਾਂ ਦੇ ਬੇਟੇ ਆ, ਉਹਨਾਂ ਦਾ ਸਮਾਨ ਇੱਥੋਂ ਲੈਣ ਆਏ ਆ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਜਿਹੜਾ ਘਰ ਆ, ਸ਼ੈੱਡ ਸਾਰਾ ਡਿੱਗ ਪਿਆ। ਪਾਣੀ ਦੀ ਸਪੀਡ ਇੰਨੀ ਆ, ਉਹਦੇ ਕਰਕੇ ਆਹ ਸਾਰਾ ਸ਼ੈੱਡ ਰੁੜ ਗਿਆ ਇਹਨਾਂ ਦਾ। ਦੇਖ ਸਕਦੇ ਸ਼ੈੱਡ ਉਹ ਤੱਕ ਸੀਗਾ, ਘਰ ਆ ਜਿਹੜਾ ਉਹ ਵੀ ਥੱਲੋਂ ਸਾਰਾ ਡਿੱਪਣ ਲੱਗਾ ਤੇ ਤੇ ਆ ਘਰ ਦੀਆਂ ਨੀਆਂ ਜਿਹੜੀਆਂ ਤੇ ਉਹ ਤੇੜਾਂ ਆ ਗਈਆਂ ਵਾ, ਡਿੱਗਣ ਵਾਲਾ ਹੀ ਆ ਹੋਰ, ਕਿਉਂਕਿ ਥੱਲੋਂ ਸਾਰੀ ਮਿੱਟੀ ਜਿਹੜੀ ਉਹ ਖੁਰ ਚੁੱਕੀ ਆ ਉਹਦੇ ਕਰਕੇ। ਉਹ ਸਾਹਮਣੇ ਆ ਘਰ, ਉਹ ਵੀ ਰੁੜ ਗਿਆ। ਦੇਖੋ ਪਾਣੀ ਦੀ ਸਪੀਡ ਆ, ਉਹਦੇ ਵਿੱਚ ਵੱਜ ਰਿਹਾ ਜਾ ਕੇ ਪਾਣੀ ਐ ਛੱਲਾਂ ਦੀਆਂ ਛੱਲਾਂ। ਉਹ ਜਿਹੜਾ ਸ਼ੈੱਡ ਆ ਉਹ ਵੀ ਸਾਰਾ ਡਿੱਗ ਪਿਆ ਵਾ ਤੇ ਘਰ ਜਿਹੜਾ ਵਾ ਉਹ ਵੀ ਉੱਥੋਂ ਸਮਾਨ ਉਹਦਾ ਕੱਢ ਲਿਆ ਗਿਆ ਕੱਲ੍ਹ ਸਾਰਾ। ਤੇ ਪਰ ਬਹੁਤ ਜ਼ਿਆਦਾ ਮਾੜਾ ਹਾਲ ਆ। ਇੱਕ ਘਰ ਉਹ ਉੱਥੇ ਸਾਹਮਣੇ ਵੀ ਸੀਗਾ ਸਫੈਦਿਆਂ ਦੇ ਲਾਗੇ, ਉਦਣ ਵੀਡੀਓ ਪਾਈ ਸੀਗੀ ਮਾਤਾ ਦਾ, ਬਜ਼ੁਰਗ ਦਾ, ਤੇ ਉਹ ਸਾਰਾ ਘਰ ਹੀ ਰੁੜ ਗਿਆ, ਉਹ ਨਾਮੋ ਨਿਸ਼ਾਨ ਹੀ ਮਿਟ ਗਿਆ, ਉੱਥੇ ਤਾਂ ਟੋਆ ਪੈ ਗਿਆ। ਬਹੁਤ ਜ਼ਿਆਦਾ ਮਾੜੇ ਹਾਲਾਤ ਆ ਇੱਥੇ ਬਾਊਪੁਰ ਬਿਆਸ ਦਰਿਆ ਤੇ। ਪਾਣੀ ਦੀ ਆਵਾਜ਼ ਵੀ ਤੁਸੀਂ ਚੈੱਕ ਕਰ ਸਕਦੇ ਕਿੰਨੀ ਤੇਜ਼ ਆ, ਸਪੀਡ ਕਿੰਨੀ ਜ਼ਿਆਦਾ ਪਾਣੀ ਦੀ। ਤੇ ਜਿਹੜਾ ਇੱਥੇ ਕਿਸ਼ਤੀਆਂ ਲਿਆਉਣੀਆਂ ਬਹੁਤ ਜ਼ਿਆਦੀਆਂ ਔਖੀਆਂ, ਸਮਾਨ ਇੱਧਰੋਂ ਉੱਧਰ ਨੂੰ ਲੈ ਕੇ ਜਾਣਾ ਇੰਨੇ ਵਗਦੇ ਪਾਣੀ ਦੇ ਵਿੱਚ। ਦੇਖੋ ਪਾਣੀ ਕਿੱਦਾਂ ਛੱਲਾਂ ਮਾਰ ਰਿਹਾ, ਕਿੰਨਾ ਰੈਸਕਿਊ ਕੰਮ ਆ ਇੱਥੇ, ਕਿੱਦਾਂ ਬਜ਼ੁਰਗ ਵਿਚਾਰੇ ਬੈਠੇ ਆ, ਜਿਹੜਾ ਪਰਿਵਾਰ ਇੱਥੇ ਬੈਠਾ। ਇੱਦਾਂ ਦਿਆਂ ਦੀ ਹੈਲਪ ਕਰਨ ਦੀ ਲੋੜ ਆ। ਜੇ ਕਿਸੇ ਵੀਰ ਨੇ ਮਦਦ ਕਰਨੀ ਸਗੋਂ ਇੱਥੇ ਆਣ ਕੇ ਕਰੋ ਇਹਨਾਂ ਦੀ, ਜਦੋਂ ਪਾਣੀ ਲੱਥਦਾ ਘਰ ਵਾਲਿਆਂ ਦੀ। ਬਹੁਤ ਜ਼ਿਆਦਾ ਜੀ ਮਾੜੇ ਹਾਲਾਤ ਆ ਇੱਥੇ। ਕਰਿਆ ਕਿੰਨੀ ਸਪੀਡ ਦੇ ਨਾਲ ਆ। ਸੇਵਾਦਾਰ ਲੱਗੇ ਹੋਏ ਆ, ਸਮਾਨ ਕੱਢ ਰਹੇ ਆ ਅੰਦਰੋਂ। ਇੱਧਰੋਂ ਤਾਂ ਸਮਾਨ ਸਾਰਾ ਜਿਹੜਾ ਉਹ ਘਰਾਂ ਚੋਂ ਕੱਢਤਾ, ਅੰਦਰਾਂ ਚੋਂ, ਉੱਧਰੋਂ ਵੀ ਤਕਰੀਬਨ ਕੱਢ ਹੀ ਲਿਆ ਸਮਾਨ, ਤਿੰਨ ਕਿਸ਼ਤੀਆਂ ਭਰ ਕੇ ਭੇਜਤੀਆਂ ਆ। ਬਾਕੀ ਆਹ ਸਮਾਨ ਜਿਹੜਾ ਬਾਹਰ ਸਾਰਾ ਪਿਆ ਵਾ, ਇਹ ਹੁਣ ਚੱਕਾਂਗੇ, ਲੈ ਜਾਂਗੇ, ਬਾਹਰ ਕੱਢਾਂਗੇ ਸਾਰਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਿੱਥੋਂ ਖੋਰ ਖੋਰ ਕੇ ਲਈ ਜਾਂਦਾ ਮਿੱਟੀ ਨੂੰ ਸਾਰੀ ਨੂੰ। ਉਹ ਪਰੇ ਤੱਕ ਸੀਗੀ ਮਿੱਟੀ, ਸ਼ੈੱਡ ਵੀ ਸੀਗਾ, ਉਹ ਸਾਰਾ ਖੋਰ ਖੋਰ ਕੇ ਲੈ ਗਿਆ, ਇੱਥੇ ਪਹੁੰਚ ਗਿਆ। ਦੇਖੋ ਢਿੱਗਾਂ ਦੀਆਂ ਢਿੱਗਾਂ ਡਿੱਗ ਰਹੀਆਂ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਆਹ ਡਰਮ ਆ ਜਿਹੜਾ ਹੁਣ ਲੈ ਕੇ ਚੱਲੇ ਆ, ਦਾਣਿਆਂ ਵਾਲੇ ਆ, ਹੋਰ ਜਿੰਨਾ ਸਮਾਨ, ਲੰਬਾਰੀਆਂ, ਬੈੱਡ, ਕੂਲਰ ਸਾਰਾ ਕੁਛ ਉਹ ਲੈ ਗਏ ਆ। ਤੇ ਕਿੰਨੇ ਮਾੜੇ ਹਾਲਾਤ ਆ।